ਤੇ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਦੱਸਣਾ ਚਾਹਣਾ, ਸੂਬੇ ਦੀ ਸਰਕਾਰ ਦੀ ਨਾਸਾਂ ਦੇ ਵਿੱਚ ਡੰਡਾ ਦੇ ਕੇ ਨਾ ਪਰਚੇ ਰੱਦ ਕਰਵਾਵਾਂਗੇ, ਕਿਤੇ ਭੁਲੇਖੇ ਦੇ ਵਿੱਚ ਨਾ ਰਹੋ ਕਿ ਐਸਐਸਪੀ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਮੈਡਮ ਦੇ ਖਿਲਾਫ, ਕਿਉਂਕਿ ਇੰਨੀ ਢਿੱਲੀ ਕਾਰਗੁਜ਼ਾਰੀ। ਪਹਿਲਾਂ ਸੁੱਤੇ ਹੋਏ ਸੀ ਇਹ, ਪਹਿਲਾਂ ਇਹਨਾਂ ਨੂੰ ਦਿਸ ਨਹੀਂ ਰਿਹਾ ਸੀ ਇਹ ਰੌਲੇ ਨੂੰ ਐਡਾ ਵੱਡਾ, ਇੱਕ ਨਾਲੀ ਦੇ ਰੌਲੇ ਨੂੰ ਐਡਾ ਵੱਡਾ ਬਣਾਤਾ। ਡੀਐਸਪੀ ਵੀ ਸ਼ਡਿਊਲ ਕਾਸਟ ਦੱਸਿਆ ਜਾਂਦਾ, ਐਸਐਚਓ ਵੀ ਸ਼ਡਿਊਲ ਕਾਸਟ, ਐਮਐਲਏ ਵੀ ਸ਼ਡਿਊਲ ਕਾਸਟ ਸਮਾਜ ਦੇ ਵਿੱਚੋਂ ਆ। ਮੈਂ ਕਹਿੰਦਾ ਇਹ ਤਿੰਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਚੱਪਣੀ 'ਚ ਨੱਕ ਡਬੋ ਕੇ ਮਰ ਜਾਣ ਯਾਰ। ਪੁਲਿਸ ਨੇ ਕੋਲੇ ਖੜ ਕੇ ਫਾਇਰਿੰਗ ਕਰਵਾਈ ਆ, ਗੋਲੀਆਂ ਚਲਵਾਈਆਂ ਨੇ ਤੇ ਨਿਹੱਥੇ ਲੋਕਾਂ ਦੇ ਚਲਾਈਆਂ, ਤੇ ਅੱਗੋਂ ਤਾਂ ਫਿਰ ਰੋੜੇ ਚਲਾਉਣਗੇ ਹੀ ਉਹ। ਘਰ ਭੰਨੇ ਨੇ, ਗੇਟ ਭੰਨੇ ਨੇ, ਵਾਸ਼ਿੰਗ ਮਸ਼ੀਨਾਂ ਤੋੜੀਆਂ, ਐਲਸੀਡੀਆਂ ਤੋੜ, ਕੀ ਛੱਡਿਆ ਇਹਨਾਂ ਨੇ? ਇੰਨੀ ਗੁੰਡਾਗਰਦੀ ਪੰਜਾਬ ਪੁਲਿਸ ਦੀ। ਉਹਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਘਰਾਂ ਨੂੰ ਭੰਨਣਾ, ਖੜੇ ਵਹੀਕਲ ਭੰਨਣਾ, ਗੱਡੀਆਂ ਭੰਨਣੀਆਂ, ਤੇ ਜਿਹੜੇ ਲੋਕ ਪੁਲਿਸ ਦੀ ਸ਼ਹਿ ਦੇ ਵਿੱਚ ਖੜ ਕੇ ਫਾਇਰਿੰਗ ਕਰ ਰਹੇ ਨੇ। ਸਰਦਾਰ ਕਹਿ ਰਹੇ ਨੇ ਵੀ ਅਸੀਂ ਗੋਲੀਆਂ ਤਾਂ ਚਲਾ ਰਹੀਆਂ, ਪੁਲਿਸ ਦੀ ਸੁਰੱਖਿਆ ਕਰਦੇ ਸੀ। ਪੁਲਿਸ ਕਹਿੰਦੇ ਅਸੀਂ ਤਾਂ ਕੁੱਟ ਰਹੇ ਸੀ ਗਰੀਬਾਂ ਨੂੰ, ਅਸੀਂ ਸਰਦਾਰਾਂ ਦੀ ਸੁਰੱਖਿਆ ਕਰ ਰਹੇ ਸੀ। ਤਾਂ ਫਿਰ ਇੱਥੋਂ ਕੀ ਝਲਕਦਾ? ਇੱਥੋਂ ਜਾਤੀਵਾਦ ਨਹੀਂ ਝਲਕਦਾ? ਮੰਗ ਕਰਦੇ ਹਾਂ ਕਿ ਉਹ ਦੋਸ਼ੀ ਅਫਸਰਾਂ ਦੇ ਖਿਲਾਫ ਤੇ ਗੋਲੀਆਂ ਚਲਾਉਣ ਵਾਲੇ ਉਹ ਜਿਹੜੇ ਪਿੰਡ ਦੇ ਰਜਵਾੜੇ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ।
ਅਸੀਂ ਇਸ ਵਕਤ ਪਿੰਡ chandbhan ਦੇ ਵਿੱਚ ਹਾਂ। ਅੱਜ ਫਰੀਦਕੋਟ ਵਿਖੇ ਇੱਕ ਵੱਡਾ ਇਕੱਠ ਹੈ ਤੇ ਉਸ ਤੋਂ ਪਹਿਲਾਂ ਹੀ ਸਵੇਰ ਲਗਭਗ ਸੱਤ ਵੱਜਣ ਚ ਪੰਜ ਮਿੰਟ ਰਹਿੰਦੇ ਆ ਤਾਂ ਇੱਥੇ ਫਿਰ ਇੱਕ ਵੱਡਾ ਇਕੱਠ ਪਿੰਡ ਦੇ ਵਿੱਚ ਹੋਇਆ। ਪਿੰਡ ਦੇ ਵਿੱਚ ਪਹੁੰਚੇ ਨੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਆਗੂ ਕੁਲਦੀਪ ਸਰਦੂਲਗੜ੍ਹ, ਗੱਲਬਾਤ ਕਰਦੇ ਆ ਉਹਨਾਂ ਨਾਲ। ਤੁਸੀਂ ਜੇ ਗਏ ਹੋ ਜੀ ਘਰਾਂ 'ਚ, ਦੇਖਿਆ ਕਿ ਹਾਲ ਕਿਵੇਂ, ਜਿਹੜੀ ਇਹ ਸਾਰੀ ਘਟਨਾ ਹੋਈ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਆਪ ਜੀ ਦੇ ਚੈਨਲ ਲੋਕ ਆਵਾਜ਼ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, ਤੁਸੀਂ ਇੰਨੇ ਸੱਜਰੇ ਸਾਡੀਆਂ ਮੁਸ਼ਕਲਾਂ ਲੋਕਾਂ ਅੱਗੇ ਧਰਨ ਵਾਸਤੇ, ਦੁੱਖਾਂ ਨੂੰ ਦਿਖਾਉਣ ਵਾਸਤੇ ਪਹੁੰਚੇ ਹੋ, ਧੰਨਵਾਦ। ਦੂਸਰਾ, ਮੈਂ ਘਰਾਂ ਦੇ ਵਿੱਚ ਜਾ ਕੇ ਆਇਆ, ਦੇਖਿਆ ਪਿੰਡ ਦੇ ਵਿੱਚ ਬੜਾ ਖੌਫ ਆ। ਕੱਲੇ ਕੱਲੇ ਬੰਦੇ ਨੂੰ ਕੁੱਟਿਆ, ਸਰੀਰਾਂ ਵਿੱਚ ਰਾਤ ਤੱਕ ਪਾਤੀ। ਇਹ ਸਾਰਾ ਮੈਂ ਕਹਿ ਸਕਦਾ ਸਰਕਾਰ ਦੀ ਸ਼ਹਿ ਤੇ ਪੁਲਿਸ ਪ੍ਰਸ਼ਾਸਨ ਨੇ ਕੀਤਾ ਗਾ। ਐਡਾ ਵੱਡਾ ਅੱਤਿਆਚਾਰ, ਜਿਵੇਂ ਅਸੀਂ ਸੀਰੀਅਲ ਜਾਂ ਕਿਸੇ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਸੀ ਪੁਲਿਸ ਵਾਲਿਆਂ ਦੀ ਇੰਨੀ ਭੂਮਿਕਾ, ਇੰਨੀ ਮਾੜੀ ਕਾਰਜਕਾਰੀ ਇਹ ਜਿਹੜੀ ਪ੍ਰਗਿਆ ਜੈਨ ਆ, ਇਹ ਐਸਐਸਪੀ, ਉਹਦੀ ਦੇਖ ਰੇਖ ਦੇ ਵਿੱਚ ਹੋਈ ਆ। ਸਾਡੀ ਇਹ ਸਖਤ ਮੰਗ ਆ ਕਿ ਜਿਹੜੀ ਇੱਥੋਂ ਦੀ ਐਸਐਸਪੀ ਆ ਪ੍ਰਗਿਆ ਜੈਨ, ਉਹ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਜੇ ਇਨਸਾਨ ਨੇ ਕਿਸੇ ਨੇ ਕਾਨੂੰਨ ਹੱਥ ਦੇ ਵਿੱਚ ਲਿਆ, ਉਹਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਘਰਾਂ ਨੂੰ ਭੰਨਣਾ, ਖੜੇ ਵਹੀਕਲ ਭੰਨਣਾ, ਗੱਡੀਆਂ ਭੰਨਣੀਆਂ, ਤੇ ਜਿਹੜੇ ਲੋਕ ਪੁਲਿਸ ਦੀ ਸ਼ਹਿ ਦੇ ਵਿੱਚ ਖੜ ਕੇ ਫਾਇਰਿੰਗ ਕਰ ਰਹੇ ਨੇ। ਇੱਕ ਬੜਾ ਹਾਸੋਹੀਣਾ ਲੱਗਦਾ, ਸਰਦਾਰ ਕਹਿ ਰਹੇ ਨੇ ਵੀ ਅਸੀਂ ਗੋਲੀਆਂ ਤਾਂ ਚਲਾ ਰਹੀਆਂ, ਪੁਲਿਸ ਦੀ ਸੁਰੱਖਿਆ ਕਰਦੇ ਸੀ। ਪੁਲਿਸ ਕਹਿੰਦੇ ਅਸੀਂ ਤਾਂ ਕੁੱਟ ਰਹੇ ਸੀ ਗਰੀਬਾਂ ਨੂੰ, ਅਸੀਂ ਸਰਦਾਰਾਂ ਦੀ ਸੁਰੱਖਿਆ ਕਰ ਰਹੇ ਸੀ। ਤਾਂ ਫਿਰ ਇੱਥੋਂ ਕੀ ਝਲਕਦਾ? ਇੱਥੋਂ ਜਾਤੀਵਾਦ ਨਹੀਂ ਝਲਕਦਾ ਵੀ ਇਕੱਲਾ ਸਰਕਾਰ ਗਰੀਬਾਂ ਨੂੰ ਕੁਟਾਉਣ ਤੇ ਲੱਗੀ ਹੋਈ ਸੀ? ਇਹ ਛੋਟਾ ਮਸਲਾ ਸੀ, ਐਡਾ ਵੱਡਾ ਮਸਲਾ ਨਹੀਂ ਸੀ, ਇਹਨੂੰ ਪਿੰਡ ਦੇ ਤੌਰ ਤੇ ਹੱਲ ਕੀਤਾ ਜਾ ਸਕਦਾ ਸੀ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਔਰਤਾਂ ਦੇ ਜੁੰਡੇ ਫੜ ਫੜ ਕੇ ਘੜੀਸੇ ਨੇ, ਬੱਚਿਆਂ ਤੋਂ ਇਹ ਬਜ਼ੁਰਗਾਂ ਦੇ ਲੱਪੜ ਮਰਵਾਏ ਗਏ ਨੇ। ਇਨਸਾਨੀਅਤ ਨੂੰ ਮੈਂ ਕਹਿਣਾ ਯਾਰ ਦਾਗ ਦਾਗ ਕਰਤਾ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ। ਇੱਥੋਂ ਦੇ ਐਸਐਸਪੀ ਤੇ ਪਰਚਾ ਹੋਣਾ ਬਣਦਾ, ਕਰਵਾਵਾਂਗੇ ਪੂਰਾ ਡਟ ਕੇ। ਇਹ ਮਨੂਵਾਦੀ ਸਰਕਾਰ ਦਾ ਨੂੰ ਅਸੀਂ ਸਬਕ ਸਿਖਾਵਾਂਗੇ। ਤੁਹਾਡੇ ਚੈਨਲ ਤੇ ਆ ਪਿੰਡ ਵਾਲੇ ਸੈਂਕੜੇ ਸਾਥੀ ਖੜੇ ਨੇ। ਅਸੀਂ ਇਹ ਜਿਹੜਾ ਜਿਹੜੀ ਇਹ ਭਾਜੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਨੂੰ ਪਾਈ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਵਿਆਜ ਸਮੇਤ ਮੋੜਾਂਗੇ। ਕਿਸੇ ਇੱਕ ਵੀ ਕੋਈ ਮਤਲਬ ਕਿ ਇਹੋ ਜਿਹੀ ਭਾਜੀ ਅਸੀਂ ਆਪਦੇ ਤੇ ਨਹੀਂ ਰੱਖਦੇ। ਸਾਰੀਆਂ ਵਿਆਜ ਸਮੇਤ ਇਹ ਸਰਕਾਰ, ਮਨੂਵਾਦੀ ਸਰਕਾਰ ਨੂੰ ਭਾਜੀ ਇਹ ਜਿਹੜੀ ਸਾਡੇ ਭਰਾ ਕੁੱਟੇ ਨੇ, ਬੱਚੇ ਕੁੱਟੇ ਨੇ, ਔਰਤਾਂ ਕੁੱਟੀਆਂ ਨੇ, ਇਹਨਾਂ ਦਾ ਸਬਕ ਜ਼ਰੂਰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸਿਖਾਵਾਂਗੇ।
ਕੀ ਲੱਗਦਾ, ਮਤਲਬ ਇੱਕ ਧਰਨੇ ਦੇ ਉੱਤੇ ਲਾਠੀਚਾਰਜ ਸ਼ੁਰੂ ਹੁੰਦਾ, ਉਸ ਤੋਂ ਬਾਅਦ ਇਧਰੋਂ ਜਿਹੜੇ ਡਲੇ ਸ਼ੁਰੂ ਹੁੰਦੇ ਆ, ਅਜਿਹੀ ਨੌਬਤ ਕਿਉਂ ਆਈ? ਮਤਲਬ ਇੱਕ ਧਰਨਾ ਚੱਲ ਰਿਹਾ ਸੀ, ਉਹਦੇ ਤੇ ਲਾਠੀਚਾਰਜ ਦੀ ਨੌਬਤ ਕਿਉਂ ਆਈ? ਤੁਸੀਂ ਕੀ ਮੰਨਦੇ ਹੋ ਕਿ ਧਰਨਾ ਐਡਾ ਵੱਡਾ ਰੂਪ ਧਾਰਨ ਕਰ ਚੁੱਕਿਆ ਸੀ ਜਾਂ ਕੋਈ ਹੋਰ ਕਾਰਨ ਲੱਗਦਾ?
ਮੈਨੂੰ ਇਹ ਲੱਗ ਰਿਹਾ ਬਈ ਹਮੇਸ਼ਾ ਹੀ ਸ਼ਡਿਊਲ ਕਾਸਟ ਸਮਾਜ ਨੂੰ, ਗਰੀਬ ਕਿਸਾਨ ਨੂੰ ਵੀ, ਮਜ਼ਦੂਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਸੀ, ਡਰਾਉਣ ਦੀ ਕੋਸ਼ਿਸ਼ ਸੀ। ਜਦੋਂ ਡਰਾਉਣ ਦੀ ਕੋਸ਼ਿਸ਼ ਸੀ, ਇਹ ਇੱਕ ਬੜਾ ਬੜਾ ਗੰਭੀਰ ਮਸਲਾ ਬਣਾਤਾ। ਪ੍ਰਸ਼ਾਸਨ ਪਹਿਲਾਂ ਸੁਲਝਾ ਸਕਦਾ ਸੀ। ਤਿੰਨ ਘਰਾਂ ਨੂੰ ਖੁਸ਼ ਕਰਨ ਵਾਸਤੇ ਇੱਥੋਂ ਦਾ ਐਮਐਲਏ, ਪੁਲਿਸ ਪ੍ਰਸ਼ਾਸਨ, ਕਿਉਂਕਿ ਮੈਂ ਦੇਖਿਆ ਇੱਥੇ ਤਕਰੀਬਨ ਹੀ ਸਾਰੇ ਸ਼ਡਿਊਲ ਕਾਸਟ ਲੱਗੇ ਹੋਏ ਨੇ। ਡੀਐਸਪੀ ਵੀ ਸ਼ਡਿਊਲ ਕਾਸਟ ਦੱਸਿਆ ਜਾਂਦਾ, ਐਸਐਚਓ ਵੀ ਸ਼ਡਿਊਲ ਕਾਸਟ, ਐਮਐਲਏ ਵੀ ਸ਼ਡਿਊਲ ਕਾਸਟ ਸਮਾਜ ਦੇ ਵਿੱਚੋਂ ਆ। ਮੈਂ ਕਹਿੰਦਾ ਇਹ ਤਿੰਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਚੱਪਣੀ 'ਚ ਨੱਕ ਡਬੋ ਕੇ ਮਰ ਜਾਣ ਯਾਰ। ਇਹ ਇਹ ਹਾਦਸੇ ਨੂੰ ਰੋਕਿਆ ਜਾ ਸਕਦਾ ਸੀ, ਡਲੇ ਮਾਰ ਰਹੇ ਸੀ ਤਾਂ ਸਮਝਾਇਆ ਜਾ ਸਕਦਾ ਸੀ। ਤਾਂ ਪਹਿਲਾਂ ਵੀ ਬਹੁਤ ਐਫ ਆਈ ਆਰਾਂ ਹੋਈਆਂ, ਕਿੱਥੇ ਬਾਈ ਨੇਮ ਹੋਈ ਹੈ ਪੁਲਿਸ ਨਾਲ? ਤਾਂ ਆ ਦਾਨ ਦਾਨ ਸਿੰਘ ਵਾਲੇ, ਸ਼ਾਇਦ ਦਾਨ ਸਿੰਘ ਵਾਲੇ ਸੀ, ਦਾਨ ਸਿੰਘ ਵਾਲੇ ਤੇ ਆ ਮਾਨਸਾ ਐਸਐਚਓ ਦੀਆਂ ਬਾਹਾਂ ਤੋੜੀਆਂ, ਕਿੰਨੀਆਂ ਗ੍ਰਿਫਤਾਰੀਆਂ ਪਾਈਆਂ ਇਹਨਾਂ ਨੇ? ਸਾਨੂੰ ਜਨਤਕ ਕਰਨ, ਮਾਨਸਾ ਇੰਸਪੈਕਟਰ ਦੀਆਂ ਦੋਨੇ ਬਾਹਾਂ ਤੋੜੀਆਂ ਗਈਆਂ ਤੇ ਉੱਥੇ ਕਿੰਨੀਆਂ ਗ੍ਰਿਫਤਾਰੀਆਂ ਪਾਈਆਂ? ਇੱਥੇ ਬਾਈ ਨੇਮ ਬਿਆਲੀ ਬੰਦੇ ਦੇ ਲਗਭਗ ਅੰਦਰ ਨੇ ਤੇ ਪੰਜਾਹ ਸੱਠ ਹੋਰ ਬਾਈ ਨੇਮ ਐਫ ਆਈ ਆਰ ਕਰਾ ਕੇ ਇਹਨਾਂ ਦਾ ਫਿਊਚਰ, ਇਹਨਾਂ ਦਾ ਸਾਰਾ ਉਹਨਾਂ ਨੇ ਖਰਾਬ ਕਰਨ ਦਾ ਯਤਨ ਕੀਤਾ ਗਾ, ਤੇ ਜਿਹਨੂੰ ਬਹੁਜਨ ਸਮਾਜ ਪਾਰਟੀ ਕਦੇ ਸਹਿਣ ਨਹੀਂ ਕਰੂਗੀ। ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਤਿੰਨ ਵਜੇ ਸਵੇਰ ਤੋਂ ਚੱਲੇ ਨੇ ਤੇ ਸੱਤ ਵਜੇ ਇਸ ਪਿੰਡ ਦੇ ਵਿੱਚ ਆਏ ਨੇ। ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਦੋਸ਼ੀ ਅਫਸਰਾਂ ਦੇ ਖਿਲਾਫ ਤੇ ਗੋਲੀਆਂ ਚਲਾਉਣ ਵਾਲੇ ਉਹ ਜਿਹੜੇ ਪਿੰਡ ਦੇ ਰਜਵਾੜੇ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ।
ਕੀ ਲੱਗਦਾ, ਕੀ ਕਾਰਨ ਹੈ ਅਜਿਹਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੀ ਸੀ ਪੁਲਿਸ ਉਹ ਤਿੰਨ ਘਰਾਂ ਦੀ? ਕਾਰਨ ਕੀ ਮੰਨਦੇ ਹੋ ਵੀ ਉਹਨਾਂ ਦੇ ਨਾਲ ਕਿਉਂ ਖੜੂਗੀ? ਇੱਧਰ ਤਾਂ ਸਗੋਂ ਦੀ ਵੋਟਾਂ ਵੀ ਜ਼ਿਆਦਾ ਹੈ, ਲੋਕ ਵੀ ਜ਼ਿਆਦਾ ਸੀ, ਪਰ ਉਹਨਾਂ ਦੇ ਨਾਲ
ਉਹ ਉਹ ਇਹਨਾਂ ਨੂੰ ਲੱਗਦਾ ਵੀ ਇਹਨਾਂ ਦੇ ਅਸੀਂ ਜਜ਼ਬਾਤ ਖਰੀਦ ਲਾਂਗੇ, ਵੀ ਇਹਨਾਂ ਦੀਆਂ ਵੋਟਾਂ ਤਾਂ ਇਸ ਤਰ੍ਹਾਂ ਹੀ ਹੁੰਦੀਆਂ, ਸਾਡੀਆਂ ਤਾਂ ਵੋਟਾਂ ਗਿਣਦੇ ਹੀ ਨਹੀਂ, ਸਭ ਤੋਂ ਜ਼ਿਆਦਾ ਹੁੰਦੀਆਂ। ਪਰ ਤੁਹਾਡੇ ਚੈਨਲ ਤੇ ਦੱਸਦਾ, ਸਰਕਾਰ ਨੂੰ ਸਬਕ ਅਸੀਂ ਜ਼ਰੂਰ ਸੁਣਾਵਾਂਗੇ।
ਜੇਕਰ ਪ੍ਰਸ਼ਾਸਨ ਇਹ ਮੰਗਾਂ ਨਹੀਂ ਮੰਨਦਾ, ਫਿਰ ਅੱਗੇ ਕੀ ਤੁਹਾਡਾ ਕੀ ਐਕਸ਼ਨ ਹੈ?
ਐਕਸ਼ਨ ਸਾਡਾ ਸਾਫ ਸੁਥਰਾ, ਬਿਲਕੁਲ ਸਿੱਧਾ ਸਾਦਾ ਹੈਗਾ ਜੀ।
ਇੱਕੋ ਹੀ ਇਰਾਦਾ ਵੀ ਜਿੰਨੇ ਵੀ ਪਰਚੇ ਦਰਜ ਹੋਏ ਨੇ ਸਾਰਿਆਂ ਨੂੰ ਰੱਦ ਕਰਕੇ, ਪਰਚੇ ਨੂੰ ਖਾਰਜ ਕਰਕੇ ਐਫ ਆਈ ਆਰ ਨੂੰ, ਉਹਨਾਂ ਨੂੰ ਜੇਲ੍ਹੋਂ ਬਾਹਰ ਲੈ ਕੇ ਆਵਾਂਗੇ। ਤੇ ਜਿਹੜੇ ਦੋਸ਼ੀ ਸੀਗੇ, ਜਿਹੜਿਆਂ ਨੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਫਾਇਰ ਕੀਤੇ ਨੇ, ਗੋਲੀਆਂ ਚਲਾਈਆਂ, ਉਹਨਾਂ ਤੇ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਮੁਕੱਦਮਾ ਦਰਜ ਕਰਾਵਾਂਗੇ। ਤੇ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਦੱਸਣਾ ਚਾਹਣਾ, ਸੂਬੇ ਦੀ ਸਰਕਾਰ ਦੀ ਨਾਸਾਂ ਦੇ ਵਿੱਚ ਡੰਡਾ ਦੇ ਕੇ ਨਾ ਪਰਚੇ ਰੱਦ ਕਰਵਾਵਾਂਗੇ। ਕਿਤੇ ਭੁਲੇਖੇ ਦੇ ਵਿੱਚ ਨਾ ਰਹੋ। ਉਹਨਾਂ ਤੱਕ ਫਰੀਦਕੋਟ ਦੇ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਦਾ ਪ੍ਰੋਗਰਾਮ ਨਹੀਂ ਅਸੀਂ ਹੋਣ ਦਿੰਦੇ। ਇਹਨਾਂ ਦਾ ਜਲੂਸ ਕੱਢ ਦਾਂਗੇ। ਪੁਲਿਸ ਨੇ ਕੋਲੇ ਖੜ੍ਹ ਕੇ ਫਾਇਰਿੰਗ ਕਰਵਾਈ ਆ, ਗੋਲੀਆਂ ਚਲਵਾਈਆਂ ਨੇ ਤੇ ਨਿਹੱਥੇ ਲੋਕਾਂ ਦੇ ਚਲਾਈਆਂ, ਤੇ ਅੱਗੋਂ ਤਾਂ ਫਿਰ ਰੋੜੇ ਚਲਾਉਣਗੇ ਹੀ ਉਹ। ਇਹ ਜਿਹੜੇ ਇੱਥੋਂ ਦੇ ਐਸਐਸਪੀ, ਉਹਨੂੰ ਮੈਂ ਸਰਕਾਰ ਤੋਂ ਸਾਡੀ ਮੰਗ ਆ ਕਿ ਐਸਐਸਪੀ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ, ਮੈਡਮ ਦੇ ਖਿਲਾਫ, ਕਿਉਂਕਿ ਇੰਨੀ ਢਿੱਲੀ ਕਾਰਗੁਜ਼ਾਰੀ। ਪਹਿਲਾਂ ਸੁੱਤੇ ਹੋਏ ਸੀ ਇਹ, ਪਹਿਲਾਂ ਇਹਨਾਂ ਨੂੰ ਦਿਸ ਨਹੀਂ ਰਿਹਾ ਸੀ ਇਹ ਰੌਲੇ ਨੂੰ ਐਡਾ ਵੱਡਾ, ਇੱਕ ਨਾਲੀ ਦੇ ਰੌਲੇ ਨੂੰ ਐਡਾ ਵੱਡਾ ਬਣਾਤਾ, ਸੌ ਬੰਦੇ ਦੇ ਲਗਭਗ ਪਰਚਾ ਦੇ ਕੇ ਅਠੱਤੀ ਅੰਦਰ ਕਰ ਲਏ, ਵਿੱਚ ਲੇਡੀਜ਼ ਦੇ ਇੰਨਾ ਕੁੱਟਮਾਰ ਹੋਈ ਆ, ਇੰਨੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਹੋਈਆਂ ਕਿ ਘਰ ਦਾ ਸਾਰਾ ਸਮਾਨ ਹੀ ਭੰਨੇ ਹੋਏ ਨੇ, ਘਰ ਭੰਨੇ ਨੇ, ਗੇਟ ਭੰਨੇ ਨੇ, ਵਾਸ਼ਿੰਗ ਮਸ਼ੀਨਾਂ ਤੋੜੀਆਂ, ਐਲ ਸੀ ਡੀਆਂ ਤੋੜ, ਕੀ ਛੱਡਿਆ ਇਹਨਾਂ ਨੇ? ਇੰਨੀ ਗੁੰਡਾਗਰਦੀ ਪੰਜਾਬ ਪੁਲਿਸ ਦੀ। ਇਸ ਕਰਕੇ ਮੈਂ ਕਹਿਣਾ ਵੀ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਨੱਕਾਂ ਦੇ ਵਿੱਚ ਮੈਂ ਕਹਿਣਾ ਨੱਕ ਭੰਨ ਕੇ ਫਿਰ ਉਹ ਕਰਵਾਵਾਂਗੇ ਅਸੀਂ, ਇਹ ਪਰਚੇ ਜ਼ਰੂਰ ਰੱਦ ਕਰਵਾਵਾਂਗੇ।
ਕੀ ਮੰਨਦੇ ਹੋ, ਮਤਲਬ ਅਜਿਹੇ ਐਕਸ਼ਨ ਹੋਣੇ, ਅਜਿਹੇ ਹੋਣੇ ਕਾਰਨ ਪਿੱਛੇ ਜੇ ਤੁਸੀਂ ਡੂੰਘੀ ਪਿੱਛੇ ਜਾਓ ਤਾਂ ਕੀ ਕਾਰਨ ਮੰਨਦੇ ਹੋ ਵੀ ਕਿਉਂ ਜੇ ਲੋਕ ਇਹ ਕਹਿ ਰਹੇ ਆ ਕਿ ਅਸੀਂ ਸਾਰੇ ਇੱਕ ਪਾਸੇ ਸੀ, ਦੋ ਚਾਰ ਘਰ ਇੱਕ ਪਾਸੇ ਸੀ, ਦੋ ਚਾਰ ਘਰਾਂ ਦੇ ਨਾਲ ਫਿਰ ਸਾਰਾ ਸਿਸਟਮ ਕਿਉਂ ਖੜੂਗਾ?
ਸਿਸਟਮ ਜਾਤੀਵਾਦ ਦਾ ਸਭ ਤੋਂ ਵੱਡਾ। ਅੱਜ ਜਾਤੀਵਾਦ ਉਸੇ ਤਰ੍ਹਾਂ ਹੁੰਦਾ, ਅੱਜ ਢੰਗ ਬਦਲਿਆ ਹੋਇਆ। ਮੈਂ ਹੋਰ ਵੀ ਬਥੇਰੇ ਥਾਂ ਦੇਖੀਆਂ ਐਫ ਆਈ ਆਰਾਂ ਹੁੰਦੀਆਂ, ਅਣਪਛਾਤਿਆਂ ਤੇ ਕਰ ਦਿੰਦੇ ਨੇ। ਮੈਂ ਇਹ ਕਹਿਣਾ ਵੀ ਜੇ ਕਿਸੇ ਨੇ ਰੋੜਾ ਮਾਰਿਆ ਉਹਦੀ ਕਾਰਵਾਈ। ਆਹ ਕੁਲਦੀਪ ਸਿੰਘ ਸਰਪੰਚ ਦੇ ਆਪਾਂ ਘਰੇ ਖੜੇ ਆ, ਸਾਰਾ ਘਰ ਬੁਰੀ ਤਰ੍ਹਾਂ ਭੰਨਿਆ ਪਿਆ, ਘਰ ਤੋਂ ਕਿਹਾ ਹੋਇਆ ਸੀ ਬਈ, ਬੱਚਿਆਂ ਤੇ ਪਰਚੇ ਦਿੱਤੇ ਨੇ, ਔਰਤਾਂ ਦੇ ਕੇਸ ਫੜ ਕੇ ਜੁੰਡੇ ਫੜ ਕੇ ਖਿੱਚਿਆ ਗਿਆ, ਬੱਚਿਆਂ ਤੋਂ ਲੱਪੜ ਮਰਵਾਈ ਗਏ। ਕਿੱਥੋਂ ਦੀ ਇਨਸਾਨੀਅਤ ਹੈ ਇਹ? ਇੰਨਾ ਪੁਲਿਸ ਦਾ ਕਿਰਦਾਰ ਦਾਗੀ ਹੂ ਕਦੇ ਸੋਚਿਆ ਵੀ ਨਹੀਂ ਸੀ। ਹੁਣ ਸਾਡੀ ਇਹ ਲਾਸਟ ਮੰਗ ਆ ਪ੍ਰਸ਼ਾਸਨ ਤੋਂ, ਪੰਜਾਬ ਦੇ ਮੁੱਖ ਮੰਤਰੀ ਦੀ ਧੌਣ ਚੋਂ ਕਿੱਲਾ ਕੱਢ ਕੇ, ਇੱਥੋਂ ਦੀ ਮੈਡਮ ਐਸਐਸਪੀ ਜਿਹੜੀ ਜੈਨ ਆ ਉਹਦੀ ਧੌਣ ਚੋਂ ਕਿੱਲਾ ਕੱਢ ਕੇ ਐਫ ਆਈ ਆਰ ਰੱਦ ਕਰਾਵਾਂਗੇ। ਐਫ ਆਈ ਆਰ ਰੱਦ ਕਰਾ ਕੇ ਜਿੱਡਾ ਮਰਜ਼ੀ ਸੰਘਰਸ਼ ਲੜਨਾ ਪਏ ਉਹ ਉੱਡੇ ਹੀ ਲੜਾਂਗੇ ਅਸੀਂ, ਟਿਕਣ ਵਾਲੇ ਨਹੀਂ। ਠੀਕ ਆ, ਤੁਸੀਂ ਸਾਡੇ ਲੋਕ ਕਮਜ਼ੋਰ ਸੀ, ਇੱਕੋ ਦਮ ਤੁਸੀਂ ਇਸ ਤਰ੍ਹਾਂ ਦਾ ਘਿਨਾਉਣੀ ਹਰਕਤ ਕੀਤੀ ਹੈ। ਸਾਡੀਆਂ ਔਰਤਾਂ ਦੇ, ਸਾਡੇ ਮਾਵਾਂ ਦੇ, ਸਾਡੀਆਂ ਭੈਣਾਂ ਦੇ ਵਾਲ ਪੱਟੇ ਗਏ, ਗਲੀ 'ਚ ਖਿੱਚੀਆਂ ਗਈਆਂ, ਅੱਜ ਇਸੇ ਸੈਂਕੜਾ ਖੜੀਆਂ ਜ਼ਖਮੀ ਹੈ। ਅਸੀਂ ਸਾਰੇ ਹੁਣ ਫਰੀਦਕੋਟ ਜਾਂਦੇ ਹਾਂ, ਬੈਠਾਂਗੇ ਉੱਥੇ ਠੋਕ ਕੇ ਗੱਲ ਕਰਾਂਗੇ, ਪਰਚਾ ਰੱਦ ਕਰਾ ਕੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਜਿਨ੍ਹਾਂ ਦੇ ਘਰੇ ਗਾਰਦਾਂ ਬੈਠੀਆਂ, ਉਹਨਾਂ ਤੇ ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਕਰਾਵਾਂਗੇ। ਬਹੁਜਨ ਸਮਾਜ ਪਾਰਟੀ ਦਾ ਪੰਜਾਬ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਵਾਅਦਾ ਗਾ।
ਇਹ ਫਿਰ ਜਿਹੜਾ ਮਤਲਬ ਮੈਂ ਉਹੀ ਗੱਲ ਕਰ ਰਿਹਾ ਕਿ ਗਮਦੂਰ ਸਿੰਘ ਦੇ ਨਾਲ ਕਿਉਂ ਖੜੂ ਪ੍ਰਸ਼ਾਸਨ, ਕੀ ਕਾਰਨ ਲੱਗਦਾ ਤੁਹਾਨੂੰ?
ਉਹ ਤਾਂ ਬਾਈ ਜੀ ਸਾਰਾ ਪਿੰਡ ਹੀ ਦੱਸ ਰਿਹਾ ਹੈਗਾ।
ਉਹ ਤਾਂ ਸਾਰਾ ਪਿੰਡ ਤੇ ਸਾਰੀ ਗੱਲ ਹੀ ਇਹ ਗੱਲ ਕਲੀਅਰ ਹੋ ਚੁੱਕੀ ਆ ਕਿ ਲੋਡਿੰਗ ਦੇ ਵਿੱਚ ਜਿਹੜਾ ਇੱਥੋਂ ਦਾ ਐਮਐਲਏ ਆ ਤੇ ਆਪਣਾ ਗਮਦੂਰ ਸਿੰਘ ਦੇ ਬੜੇ ਕਰੀਬੀ ਰਿਸ਼ਤੇ ਨੇ, ਸਾਰੇ ਏਰੀਏ ਨੂੰ ਪਤਾ, ਸਾਰੇ ਪਿੰਡ ਨੂੰ ਪਤਾ ਹੈਗਾ, ਇਹਨਾਂ ਦੇ ਦੋ ਨੰਬਰ ਦੇ ਕੰਮ ਸਾਂਝੇ ਨੇ। ਤਾਂ ਇਸ ਇਸ ਕਰਕੇ ਜਿਹੜਾ ਸਿਸਟਮ ਐਮਐਲਏ ਦਾ ਚੱਲਦਾ, ਜਿਹੜਾ ਕਾਲਾ ਕਾਰਨਾ, ਉਹ ਸਾਂਭਦਾ ਹੀ ਗਮਦੂਰ ਆ। ਇਹਨਾਂ ਦੀ ਸਾਂਢ ਗਾਂਢ ਆ, ਇਹ ਪੂਰੀ ਜੱਚ ਕੇ ਆ। ਇਹ ਲੋਕਾਂ ਨੂੰ ਜਿਹੜੇ ਨਸ਼ੇ ਤੋਂ ਕਹਿ ਕੇ ਵਾਅਦੇ ਆਏ ਸੀ ਵੀ ਨਸ਼ਾ ਮੁਕਤ ਕਰਾਂਗੇ ਪੰਜਾਬ, ਉਹਨਾਂ ਨੇ ਆਪ ਦਾ ਦਿੱਲੀ ਦੇ ਵਿੱਚ ਹਾਲ ਦੇਖ ਲਿਆ ਨਾ ਕਿਆ ਹਾਲ ਹੋਇਆ। ਉਦੋਂ ਭੈੜਾ ਹਾਲ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਕਰਨਗੇ। ਸਾਡੇ ਜਿਹੜੇ ਜਿਹੜੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੋਕ ਜਿਨ੍ਹਾਂ ਤੇ ਅੰਨਾ ਤਸ਼ੱਦਦ ਹੋਇਆ, ਉਹਦੇ ਵਿੱਚ ਰਮਦਾਸੀਆ ਭਾਈਚਾਰਾ ਵੀ ਹੈ। ਉਹਨਾਂ ਦਾ ਇੱਕ ਉਹਨਾਂ ਦੀ ਬੇਟੀ ਪਚਾਨਵੇਂ ਪਰਸੈਂਟ ਸਰੀਰ ਤੋਂ ਡੈਡ ਆ। ਉਹ ਨੌਕਰੀ ਡਿਊਟੀ ਤੋਂ ਆ ਰਿਹਾ ਸੀ ਤੇ ਰਾਸਤੇ ਦੇ ਵਿੱਚੋਂ ਚੱਕਿਆ ਗਿਆ। ਇਹ ਅਣਖੀ ਯੋਧੇ ਸੂਰਮਾ ਸੂਰਮਿਆਂ ਦੀ ਕੌਮ ਆ। ਕਿਸੇ ਸ਼ਾਇਰ ਨੇ ਲਿਖਿਆ, ਜੇਕਰ ਬਾਬਾ ਜੈਤਾ, ਜੇਕਰ ਬਾਬਾ ਜੈਤਾ ਦਿੱਲੀਓਂ ਸ਼ੀਸ਼ ਲਿਆਉਂਦਾ ਨਾ, ਅੱਜ ਸਿੱਖ ਦੀ ਮੁੱਛ ਖੜੀ ਨਾ ਹੁੰਦੀ ਤੇ ਹਿੰਦੂ ਟਿੱਕਾ ਲਾਉਂਦਾ ਨਾ। ਇਤਿਹਾਸ ਦੇ ਵਿੱਚ ਵੱਡੀਆਂ ਕੁਰਬਾਨੀਆਂ। ਇਹ ਜਿਹੜੀ ਮੁੱਖ ਮੰਤਰੀ ਦੀ ਸ਼ਹਿ ਤੇ, ਐਮਐਲਏ ਦੀ ਕੋਈ ਐਡੀ ਔਕਾਤ ਨਹੀਂ ਹੁੰਦੀ, ਉਹ ਤਾਂ ਪੈਸੇ ਲੈਣ ਦੇਣ ਦੇ ਵਿੱਚ ਹੀ ਉਹ ਆ। ਇਹ ਮੁੱਖ ਮੰਤਰੀ ਦੀ ਸ਼ਹਿ ਤੇ ਜਿਹੜਾ ਕੁਝ ਹੋਇਆ, ਤੁਹਾਡੇ ਚੈਨਲ ਤੇ ਕਹਿਣਾ ਚਾਹਣਾ ਵੀ ਇਹਦੀ ਅਸੀਂ ਭਾਜੀ ਦੋ ਹਜ਼ਾਰ ਸਤਾਈ ਦੇ ਵਿੱਚ ਵਿਆਜ ਸਮੇਤ ਮੋੜਾਂਗੇ।